हेलो गाइस, नमस्कार। I hope आप अपने घर में सभी अच्छे होंगे। हम आज बना रहे हैं कचरी की सब्जी, जिसे हम पंजाबी में ਚੁੱਬੜ कहते हैं। ਆਪਾਂ ਪੰਜਾਬੀਆਂ ਨੂੰ ਇਹਦਾ ਤਾਂ ਜ਼ਰੂਰ ਹੀ ਪਤਾ ਹੋਊਗਾ ਕਿ ਚੁੱਬੜ ਕੀ ਹੁੰਦੇ ਆ। ਚੁੱਬੜਾਂ ਨੂੰ ਛਿੱਲ ਕੇ ਉਹਨਾਂ ਦੇ ਬਰੀਕ ਬਰੀਕ ਪੀਸ ਕੱਟ ਕਰ ਲਓ। ਤੁਸੀਂ ਉਹਦੇ ਵਿੱਚ ਪਿਆਜ਼ ਵੀ ਡਾਲ ਸਕਦੇ ਹੋ, ਮੁਤਾਬਕ ਕੁਛ ਵੀ ਡਾਲ ਸਕਦੇ ਹੋ। ਅਸੀਂ ਚੁੱਬੜਾਂ ਨੂੰ ਕੱਟ ਕੀਤਾ, ਨਾਲ ਹੀ ਆਪਾਂ ਦੋ ਲਈਆਂ ਮਿਰਚਾਂ, ਨਾਲ ਚਾਰ ਪੰਜ ਲਈਆਂ ਲਸਣ ਦੀਆਂ ਕਲੀਆਂ, ਜਿਨ੍ਹਾਂ ਨੂੰ ਆਪ ਬਰੀਕ ਬਰੀਕ ਕੱਟ ਕਰ ਲਿਆ। ਕੱਟ ਕਰਨ ਤੋਂ ਬਾਅਦ ਆਪਾਂ ਇੱਕ ਕੜਾਹੀ ਲਈ। ਕੜਾਹੀ ਦੇ ਵਿੱਚ ਆਪਾਂ ਦੇ ਮੁਤਾਬਕ ਤੇਲ ਪਾਇਆ। ਅਸੀਂ ਸਰਸੋਂ ਦੇ ਤੇਲ ਦਾ ਇਸਤੇਮਾਲ ਕੀਤਾ, ਤੁਸੀਂ ਕਿਸੇ ਵੀ ਪ੍ਰਕਾਰ ਦੇ ਆਇਲ ਦਾ ਇਸਤੇਮਾਲ ਕਰ ਸਕਦੇ ਹੋ, ਚਾਹੇ ਘੀ ਦਾ ਵੀ ਕਰ ਸਕਦੇ ਹੋ। ਦੇਸੀ ਘੀ ਵਿੱਚ ਬਣਾਓਗੇ ਤਾਂ ਇਦੋਂ ਵੀ ਸਵਾਦਿਸ਼ਟ ਬਣੇਗੀ। ਇਹ ਤੋਂ ਬਾਅਦ ਆਪਾਂ ਤੇਲ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਇਆ ਥੋੜ੍ਹਾ ਜਿਹਾ ਜੀਰਾ। ਜੀਰੇ ਨੂੰ ਪਾ ਕੇ ਆਪਾਂ ਵਿੱਚ ਪਾਇਆ ਕੱਟੀ ਹੋਈ ਮਿਰਚ ਅਤੇ ਅਦਰਕ, ਕੱਟੀ ਹੋਈ ਮਿਰਚ ਅਤੇ ਲਸਣ। ਲਸਣ ਪਾ ਕੇ ਆਪਾਂ ਉਸ ਨੂੰ ਥੋੜ੍ਹਾ ਜਿਹਾ ਫਰਾਈ ਕੀਤਾ। ਫਰਾਈ ਕਰਨ ਤੋਂ ਬਾਅਦ ਆਪਾਂ ਉਹਦੇ ਵਿੱਚ ਕੱਟ ਕੀਤੇ ਹੋਈ, ਜੋ ਆਪਾਂ ਕੱਟ ਕੀਤੀ ਸੀ ਆਹ ਚੁੱਬੜ, ਚੁੱਬੜਾਂ ਨੂੰ ਪਾਇਆ। ਚੁੱਬੜ ਨੂੰ ਪਾਉਣ ਤੋਂ ਬਾਅਦ ਆਹ ਦੇਖੋ ਆਪਣੀ ਅੱਗ ਵੀ ਕਿੱਦਾਂ ਮੱਚ ਰਹੀ ਹੈ। ਕਦੇ ਚੁੱਲ੍ਹੇ 'ਚ ਅੱਗ ਮੱਚ ਪੈਂਦੀ ਹੈ, ਕਦੇ ਬੁਝ ਜਾਂਦੀ ਹੈ। ਇਹ ਸਾਰੀ ਤੁਹਾਡੇ ਕਰਕੇ ਹੀ ਮਿਹਨਤ ਕਰ ਰਹੇ ਹਾਂ। ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਆਪਾਂ ਉਹਨਾਂ ਨੂੰ ਪਾ ਕੇ ਚੁੱਬੜਾਂ ਦੇ ਨੂੰ ਉਸ ਨੂੰ ਆਪਾਂ ਮਿਕਸ ਕਰ ਲੈਣਾ। ਦੇਖੋ, ਉਹ ਇੱਦਾਂ ਜਦੋਂ ਹੋ ਜਾਵੇ, ਤੁਸੀਂ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿਓ। ਪਾਣੀ ਪਾਉਣ ਤੋਂ ਬਾਅਦ ਉਹਨੂੰ ਕੁਝ ਦੇਰ ਹੋਰ ਪਕਾ ਲਓ। ਜਦੋਂ ਇਹ ਵਧੀਆ ਪੱਕ ਜੇ, ਇਹ ਤੁਸੀਂ ਥੋੜ੍ਹਾ ਜਿਹਾ ਹੋਰ ਪਾਣੀ ਪਾ ਦਿਓ। ਪਾਣੀ ਪਾਉਣ ਤੋਂ ਬਾਅਦ ਵਧੀਆ ਪਕਾ ਲਓ। ਪਕਾਉਣ ਤੋਂ ਬਾਅਦ ਤੁਸੀਂ ਇਸ ਸਬਜ਼ੀ ਨੂੰ ਜ਼ਰੂਰ ਖਾ ਕੇ ਦੇਖਣਾ। ਆਹ ਦੇਖੋ, ਤੁਹਾਡੇ ਲਈ ਕਿੰਨੀ ਧੁੱਪ ਵਿੱਚ ਇੱਕ ਵੀਡੀਓ ਬਣਾਉਣ ਲਈ ਕਿੰਨੀ ਧੁੱਪ ਹੈ ਜਿਹਦੇ 'ਚ ਇਹ ਵੀਡੀਓ ਬਣ ਰਹੀ ਹੈ। ਪੱਕਣ ਤੋਂ ਬਾਅਦ ਇਹ ਸਬਜ਼ੀ ਨੂੰ ਤੁਸੀਂ ਚੌਲਾਂ ਨਾਲ ਖਾਇਓ, ਰੋਟੀ ਨਾਲ ਖਾਓ, ਬਹੁਤ ਜ਼ਿਆਦਾ ਟੇਸਟੀ ਲੱਗੂਗੀ। ਤੁਸੀਂ ਕਹਿ ਹੀ ਨਹੀਂ ਸਕਦੇ ਕਿ ਚੁੱਬੜਾਂ ਦੀ ਸਬਜ਼ੀ ਚੁੱਬੜਾਂ ਦੀ ਹੈ। ਤੁਸੀਂ ਜ਼ਰੂਰ ਟਰਾਈ ਕਰਿਓ।